ਚਾਰ ਪੰਜ ਦਿਨ ਰਹਿ ਗਏ ਕਹਿੰਦੇ ਸਿਰਫ ਦੀਵਾਲੀ ਨੂੰ, ਤਾਂ ਉਸ ਨੂੰ ਲੈ ਕੇ ਗੀਜ਼ਰ ਖਰੀਦਣਾ, ਆਰਓ ਖਰੀਦਣਾ, ਐਲਈਡੀ ਖਰੀਦਣੀ ਹੈ ਜਾਂ ਹੋਰ ਇਲੈਕਟ੍ਰਾਨਿਕ ਦਾ ਸਮਾਨ ਖਰੀਦਣਾ। ਕਹਿੰਦੇ ਜੀ ਖਰੜ ਦੇ ਵਿੱਚ ਸਨੀ ਇਨਕਲੇਵ ਨਿੱਜਰ ਚੌਂਕ ਤੇ ਵੱਡੀਆਂ ਆਫਰਾਂ ਲੱਗ ਗਈਆਂ ਸੈਣੀ ਇਲੈਕਟ੍ਰਾਨਿਕ ਵਾਲਿਆਂ ਦੇ।
ਇਸ ਤੋਂ ਇਲਾਵਾ ਸਰ ਦੇਖੋ, ਵਾਰੰਟੀ ਦੀ ਗੱਲ ਕਰਾਂ ਤਾਂ ਜਿਹੜੀ ਨਾਰਮਲ ਤੁਹਾਡੀ ਇੱਕ ਸਾਲ ਚੱਲਦੀ ਸੀਗੀ, ਠੀਕ ਹੈ ਜੀ, ਦੀਵਾਲੀ ਕਰਕੇ ਵਾਰੰਟੀ ਤੁਹਾਡੀ ਤਿੰਨ ਸਾਲ ਕੰਪਲੀਟ ਆ ਰਹੀ ਹੈ ਇਸ ਟਾਈਮ ਐਲਈਡੀ ਦੇ ਉੱਪਰ।
ਹੂੰ ਤਿੰਨ ਸਾਲ ਦੀ ਵਾਰੰਟੀ ਮਿਲ ਰਹੀ ਹੈ ਦੀਵਾਲੀ ਆਫਰ ਜੀ।
ਤਿੰਨ ਸਾਲ ਦੀ ਵਾਰੰਟੀ ਕੰਪਲੀਟ ਹੈ ਸਰ, ਦੀਵਾਲੀ ਆਫਰ। ਇਸ ਤੋਂ ਇਸ ਤੋਂ ਇਲਾਵਾ ਸਮ ਕੈਟਾਗਰੀਜ਼ ਲਾਈਕ ਐਲਈਡੀ ਜਾਂ ਫ੍ਰਿਜ, ਕੁਝ ਕੈਟਾਗਰੀਆਂ ਤੁਹਾਨੂੰ ਸ਼ੋਰਟ ਗਿਫਟ ਜ਼ਰੂਰ ਨਾਲ ਦਿੱਤਾ ਜਾਏਗਾ।
ਹੂੰ ਹੂੰ ਦਿੱਤਾ ਜਾਊਗਾ ਬਾਈ।
ਆਪਣੀਆਂ ਭੈਣਾਂ, ਠੀਕ ਹੈ ਜੀ, ਮਾਵਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਕੋਈ ਵੀ ਕੱਪੜਾ ਤੁਹਾਨੂੰ ਹੱਥ ਨਾਲ ਧੋਣ ਦੀ ਲੋੜ ਨਹੀਂ, ਆਪਣੇ ਕੋਲ ਫੁੱਲੀ ਮਸ਼ੀਨ ਅਵੇਲੇਬਲ ਹੈ।
ਹੂੰ
ਤੁਸੀਂ ਕੱਪੜਾ ਪਾਓ, ਵਨ ਟੱਚ ਸਟਾਰਟ ਹੈ, power ਔਨ ਸਟਾਰਟ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਠੀਕ ਹੈ ਜੀ।
one touch start ਹੈ ਜੀ।
ਮਸ਼ੀਨ ਆਪਣੇ ਆਪ ਕੱਪੜਾ ਧੋਏਗੀ, ਆਪਣੇ ਆਪ ਕੱਪੜਾ ਧੋਏਗੀ, ਕੱਪੜਾ ਖੰਗਾਲੇਗੀ ਤੇ ਸੁਕਾਏਗੀ।
ਤੇ ਬਾਈ ਵਿੱਚੇ ਸੁਕਾਉਂਦੀ ਹੈ, ਵਿੱਚੇ ਧੋਂਦੀ ਹੈ। ਹੂੰ ਜੀ। ਭਾਈ ਉਹ ਪੁਰਾਣਾ ਏਸੀ ਰੱਖਿਆ ਵਿੱਚ ਕੱਟਿਆ ਹੋਇਆ।
ਹਾਂਜੀ ਹਾਂਜੀ ਵੀਰ ਜੀ, ਇਹ ਪੁਰਾਣਾ ਕਸਟਮਰ ਦਾ ਕੱਟਿਆ ਹੋਇਆ ਜੀ, ਠੀਕ ਹੈ ਜੀ।
ਹਾਂਜੀ
ਇਹ ਡਿਪੈਂਡ ਹੈ ਸਰ ਥੋੜੀ ਏਸੀ ਦੀ ਕੰਡੀਸ਼ਨ ਕੀ ਹੈ, ਠੀਕ ਹੈ ਜੀ।
ਜੀ।
ਤਿੰਨ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਜੋ ਹੈ ਏਸੀ ਦੇ ਉੱਪਰ ਵੀ ਤੁਹਾਨੂੰ ਐਕਸਚੇਂਜ ਆਫਰ ਮਿਲ ਜਾਏਗੀ।
ਹੂੰ ਇਹ ਸੈਣੀ ਇਲੈਕਟ੍ਰੋਨਿਕ ਤੇ ਕੱਟਿਆ ਜਾਊਗਾ।
ਸੈਣੀ ਇਲੈਕਟ੍ਰੋਨਿਕ ਦੇ ਕੱਟਿਆ ਸਰ, ਠੀਕ ਹੈ ਜੀ।
ਟਫਨ ਗਲਾਸ ਨੇ, ਕੋਈ ਗੱਲਬਾਤ ਟੁੱਟਦੀ ਤਾਂ ਨਹੀਂ ਹੈਗੀ ਜੀ ਮਸ਼ੀਨਾਂ ਇਹ?
ਹਾਂਜੀ, ਨਹੀਂ ਨਹੀਂ ਸਰ, ਸਭ ਤੋਂ ਵੱਡੀ ਇਹਦੀ ਖਾਸੀਅਤ ਕੀ ਹੈ, ਹੈਵੀ ਹੈ ਮਸ਼ੀਨ ਤੁਹਾਡੀ।
ਹੂੰ
ਕੋਈ ਬੰਦਾ ਵੀਰੇ ਕੁਆਂਟਲ ਵਾਲਾ ਬੰਦਾ ਵੀ ਖੜਾ ਲਓ ਉੱਪਰ, ਮਸ਼ੀਨ ਕਿਤੇ ਨਹੀਂ ਜਾਣ ਲੱਗੀ ਤੁਹਾਡੀ, ਠੀਕ ਹੈ ਜੀ।
ਹੂੰ ਟੁੱਟਣ ਨਹੀਂ ਲੱਗੀ ਹੈਗੀ ਕਿਉਂਕਿ ਬ੍ਰਾਂਡ ਕੋਲ।
ਨਹੀਂ ਹਾਂਜੀ, ਜੂਸਰ ਮਿਲ ਜਾਣਗੇ ਸਰ।
ਠੀਕ ਹੈ, ਕਿਹੜੀ ਕਿਹੜੀ ਕੰਪਨੀ ਦੇ ਮਿਲਣਗੇ ਦੱਸਣਾ ਚਾਹੋਗੇ?
ਸਰ ਜੂਸਰ ਦੀ ਮੈਂ ਗੱਲ ਕਰਾਂ, ਸੁਜਾਤਾ, ਹੈਵਲਸ, ਫਿਲਿਪਸ, ਠੀਕ ਹੈ ਜੀ, ਸਾਰੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਹੈ ਸਰ।
ਹੂੰ
ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਯੂਨੀਕ ਮਾਡਲ ਹੈ ਸਰ, ਠੀਕ ਹੈ ਜੀ।
ਵਾਈਫਾਈ ਸਮਾਰਟ ਹੈ,
Triple door side by side. ਸਭ ਤੋਂ ਬੜੀ ਐਡਵਾਂਟੇਜ ਕੀ ਹੈ ਸਰ ਇਹਦੇ ਵੀ ਤੁਹਾਨੂੰ ਜਿਹੜੀ ਹੈ ਸਪੇਸ ਹੈ, ਨਾਰਮਲ ਫ੍ਰਿਜ ਨਾਲੋਂ ਕੀ ਹੈ ਸਾਨੂੰ ਤਿਰਾਸੀ ਪਰਸੈਂਟ ਸਪੇਸ ਮਿਲ ਜਾਂਦੀ ਹੈ ਫ੍ਰਿਜ ਦੇ ਵਿੱਚ।
ਟ੍ਰਿਪਲ ਡੋਰ। ਹੂੰ
ਆਮ ਫ੍ਰਿਜ ਦੇ ਵਿੱਚ ਕੀ ਹੈ, ਵਨ ਸਾਈਡ ਥੋੜਾ ਪੂਰੇ ਦਾ ਪੂਰਾ ਫ੍ਰੀਜ਼ਰ ਹੈ।
ਜੀ। ਹੂੰ
ਇਹਦੇ ਵਿੱਚ ਕੀ ਹੈ, ਜਿੰਨੀ ਕੀ ਰਿਕੁਆਇਰਮੈਂਟ ਤੁਹਾਡੀ ਯੂਟਿਲਾਈਜੇਸ਼ਨ ਹੈ ਆਪਣੇ ਸਮਾਨ ਦੀ, ਮਿਨੀਮਮ ਫ੍ਰੀਜ਼ਰ ਵੀ ਮਿਲ ਜਾਂਦਾ ਅਠਾਰਾਂ ਪਰਸੈਂਟ, ਠੀਕ ਹੈ ਜੀ।
ਹੂੰ ਜੀ।
ਔਰ ਜਿਹੜਾ ਉੱਪਰ ਦਾ ਪਾਰਟ ਹੈ ਸਰ ਥੋੜਾ ਐਂ ਤੁਸੀਂ ਕਨਵਰਟ ਕਰ ਸਕਦੇ ਹੋ, ਕੂਲਿੰਗ ਐਡਜਸਟ ਕਰ ਸਕਦੇ ਹੋ ਸਰ, ਵਿਦ ਵਾਈਫਾਈ ਹੈ, ਆਪਣੇ ਫੋਨ ਦੇ ਥਰੂ ਵੀ ਕੰਟਰੋਲ ਕਰ ਸਕਦੇ ਹੋ, ਠੀਕ ਹੈ ਜੀ।
ਕੂਲਿੰਗ ਵੀ ਸੈੱਟ ਹੋ ਜਾਂਦੀ ਹੈ ਜੀ।
ਇਸ ਤੋਂ ਇਲਾਵਾ ਸੇਮ।
ਹਰ ਪੰਜ ਦਿਨ ਰਹਿ ਗਏ ਕਹਿੰਦੇ ਸਿਰਫ ਦੀਵਾਲੀ ਨੂੰ, ਤਾਂ ਉਸ ਨੂੰ ਲੈ ਕੇ ਗੀਜ਼ਰ ਖਰੀਦਣਾ, ਆਰਓ ਖਰੀਦਣਾ, ਐਲਈਡੀ ਖਰੀਦਣੀ ਹੈ ਜਾਂ ਹੋਰ ਇਲੈਕਟ੍ਰਾਨਿਕ ਦਾ ਸਮਾਨ ਖਰੀਦਣਾ। ਕਹਿੰਦੇ ਜੀ ਖਰੜ ਦੇ ਵਿੱਚ ਸਨੀ ਇਨਕਲੇਵ ਨਿੱਜਰ ਚੌਂਕ ਤੇ ਵੱਡੀਆਂ ਆਫਰਾਂ ਲੱਗ ਗਈਆਂ ਸੈਣੀ ਇਲੈਕਟ੍ਰਾਨਿਕ ਵਾਲਿਆਂ ਦੇ, ਕਿਉਂਕਿ ਖਾਸ ਆਫਰਾਂ ਲੱਗੀ ਹੋਈ ਹੈ, ਬਹੁਤ ਸਪੈਸ਼ਲ ਆਫਰਾਂ ਲੱਗੀ ਹੋਈਆਂ। ਕੋਈ ਵੀ ਸਮਾਨ ਪਰਚੇਜ਼ ਕਰਦੇ ਹੋ, ਗਿਫਟ ਤੱਕ ਲੱਗੇ ਹੋਏ ਨੇ। ਵੀਰ ਹੁਣ ਸਾਡੇ ਨਾਲ ਮੌਜੂਦ ਨੇ। ਭਾਜੀ ਸਭ ਤੋਂ ਪਹਿਲਾਂ ਏਸੀ ਦਿਖਾ ਰਹੇ ਹੋ ਅੱਜ, ਜੇ ਗੱਲ ਕਰੀਏ ਏਸੀ ਦੇ ਉੱਪਰ ਕਿਹੜੀ ਆਫਰ ਚੱਲ ਰਹੀ ਹੈ
ਹਾਂਜੀ ਹਾਂਜੀ ਵੀਰ ਜੀ, ਪਹਿਲਾਂ ਏਸੀ ਤੇ ਵੀਰ ਜੀ ਇੱਕ ਤਾਂ ਹੈਗਾ ਤੁਹਾਡਾ ਆਪਣਾ ਬ੍ਰਾਂਡ ਵੱਲੋਂ ਸਕੀਮਾਂ ਆਈਆਂ ਹੋਈਆਂ ਨੇ, ਇੰਸਟਾਲੇਸ਼ਨ ਫ੍ਰੀ ਹੈ, ਠੀਕ ਹੈ ਜੀ।
ਜੀ?
ਦੂਜੀ ਗੱਲ ਕਰੀਏ ਵਾਰੰਟੀ ਗਰੰਟੀ ਭਾਜੀ ਕੰਪਲੀਟ ਪੰਜ ਸਾਲ ਆਲ ਓਵਰ ਪਾਰਟ ਦੀ ਦੇ ਰਹੀ ਹੈ, ਇਨਕਲੂਡ ਗੈਸ, ਠੀਕ ਹੈ ਜੀ।
ਹੂੰ ਹਾਂਜੀ।
ਕੋਈ ਸਿਲੈਕਟਡ ਬ੍ਰਾਂਡ ਨਹੀਂ ਜਿਹਦੇ ਉੱਪਰ ਤੁਹਾਨੂੰ ਕੰਪਲੀਟ ਵਾਰੰਟੀ ਪੰਜ ਸਾਲ ਦੀ ਵਿਦ ਗੈਸ ਮਿਲ ਰਹੀ ਹੈ।
ਬ੍ਰਾਂਡ ਸਾਰੇ ਮਿਲਣਗੇ ਵੀਰ ਆਪਣੇ ਕੋਲ?
ਬ੍ਰਾਂਡ ਸਾਰੇ ਮਿਲ ਜਾਣਗੇ ਭਾਜੀ ਆਲਮੋਸਟ, L G, Samsung, Voltas, Lloyd, ਠੀਕ ਹੈ ਜੀ, ਮਿਤਸੁਬਿਸ਼ੀ।
ਹੂੰ ਜੀ।
ਇਸ ਤੋਂ ਇਲਾਵਾ ਗੱਲ ਕਰਾਂ ਮੈਂ I F B, Blue Star, Daikin, Hitachi, Har type ਦਾ ਬ੍ਰਾਂਡ ਅਵੇਲੇਬਲ ਹੈ ਵੀਰੇ।
ਹੂੰ ਤੇ ਭਾਜੀ ਐਕਸਚੇਂਜ ਆਫਰ ਵੀ ਚੱਲ ਰਹੀ ਹੈ ਕਹਿੰਦੇ, ਸੈਣੀ ਵਾਲਿਆਂ ਦੇ ਖਾਸ ਆਫਰ ਚੱਲ ਰਹੀ ਹੈ।
ਐਕਸਚੇਂਜ ਆਫਰ ਵੀ ਹੈ ਭਾਜੀ। ਪੁਰਾਣਾ ਏਸੀ ਪੁਰਾਣਾ ਏਸੀ ਤੁਸੀਂ ਲੈ ਆਓ, ਠੀਕ ਹੈ ਜੀ, ਆਪਣਾ ਪੁਰਾਣਾ ਏਸੀ ਐਕਸਚੇਂਜ ਕਰਨਾ ਚਾਹੁੰਦੇ ਹੋ, ਉਸ ਤੇ ਵੀ ਬੈਸਟ ਤੁਹਾਡਾ ਐਕਸਚੇਂਜ ਆਫਰ ਚੱਲ ਰਹੀ ਹੈ।
ਹੂੰ ਹੂੰ
ਤਿੰਨ ਹਜ਼ਾਰ ਤੋਂ ਪੰਜ ਹਜ਼ਾਰ, ਛੇ ਸੱਤ ਹਜ਼ਾਰ ਤੱਕ ਦਾ ਕੈਸ਼ ਆਪਣਾ ਤੁਹਾਡਾ ਉਹ ਕੀ ਕਹਿੰਦੇ ਆਪਣਾ ਏਸੀ ਕੱਟਿਆ ਜਾਏਗਾ, ਠੀਕ ਹੈ ਜੀ।
ਏਸੀ ਕੱਟਿਆ ਜਾਊਗਾ।
ਜੀ
ਇਸ ਤੋਂ ਇਲਾਵਾ ਬ੍ਰਾਂਡ ਦੀ ਗੱਲ ਕਰਾਂ ਭਾਜੀ, ਬ੍ਰਾਂਡ ਵੱਲੋਂ ਵੀ ਕ੍ਰੈਡਿਟ ਕਾਰਡ ਆਫਰ ਨੇ, ਠੀਕ ਹੈ ਜੀ।
ਜੀ
ਇਸ ਤੋਂ ਇਲਾਵਾ ਬਜਾਜ ਵੱਲੋਂ ਦੀ ਗੱਲ ਕਰਾਂ, ਬਜਾਜ ਵੱਲੋਂ ਤੁਹਾਡੀ ਫਲੈਕਸੀ ਈਐਮਆਈ ਆਫਰ ਚੱਲ ਰਹੀ ਹੈ, ਜਿਹਦੇ ਵਿੱਚ ਲੌਂਗ ਟੈਨਰ ਈਐਮਆਈ ਤੁਸੀਂ ਕਰਾ ਸਕਦੇ ਹੋ।
ਜੀ
ਜ਼ੀਰੋ ਡਾਊਨ ਪੇਮੈਂਟ ਵੀਰੇ, ਜ਼ੀਰੋ ਡਾਊਨ ਪੇਮੈਂਟ ਦੇ ਕੇ ਦੋ ਹਜ਼ਾਰ ਦੀਆਂ ਤੁਹਾਡੀਆਂ ਲੰਬੀਆਂ ਕਿਸ਼ਤਾਂ ਬਣ ਜਾਣਗੀਆਂ ਏਸੀ ਦੇ ਉੱਪਰ।
ਘੱਟੋ ਘੱਟ ਕਿਸ਼ਤਾਂ ਹੋ ਜਾਣਗੀਆਂ ਜੀ। ਤੇ ਕੈਸ਼ਬੈਕ ਆਫਰ ਵੀ ਚੱਲਦੀ ਹੈ।
ਕੈਸ਼ਬੈਕ ਵੀਰ ਜੀ ਕ੍ਰੈਡਿਟ ਕਾਰਡ ਦੇ ਉੱਪਰ ਪੰਜ ਪਰਸੈਂਟ, ਦਸ ਪਰਸੈਂਟ, ਠੀਕ ਹੈ ਜੀ, ਪੰਜ ਤੋਂ ਛੇ ਹਜ਼ਾਰ ਤੱਕ ਦਾ ਕੈਸ਼ਬੈਕ ਏਸੀਆਂ ਦੇ ਉੱਪਰ ਅਵੇਲੇਬਲ ਹੈ।
ਹੂੰ ਹੂੰ ਤੇ ਭਾਜੀ, ਆ ਵਾਸ਼ਿੰਗ ਮਸ਼ੀਨਾਂ ਪਈਆਂ ਨੇ, ਇਹ ਟੋਪ ਲੋਡ ਮਸ਼ੀਨਾਂ ਨੇ, ਇਹਨਾਂ ਦੀ ਖਾਸੀਅਤ ਕੀ ਹੁੰਦੀ ਹੈ, ਇੱਕ ਵਾਰ ਦੱਸਣਾ ਚਾਹੋਗੇ?
ਹਾਂਜੀ ਹਾਂਜੀ ਇਹ ਸਰ ਟੌਪ ਲੋਡ ਮਸ਼ੀਨ ਹੈ ਤੁਹਾਡੀ। ਸਭ ਤੋਂ ਬੜੀ ਖਾਸੀਅਤ ਸਰ ਦੇਖੋ ਇਹਦੇ ਵਿੱਚ ਕੀ ਹੈ, ਆਪਣੀਆਂ ਭੈਣਾਂ, ਠੀਕ ਹੈ ਜੀ, ਮਾਵਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਕੋਈ ਵੀ ਕੱਪੜਾ ਤੁਹਾਨੂੰ ਹੱਥ ਨਾਲ ਧੋਣ ਦੀ ਲੋੜ ਨਹੀਂ, ਆਪਣੇ ਕੋਲ ਫੁੱਲੀ ਮਸ਼ੀਨ ਅਵੇਲੇਬਲ ਹੈ।
ਹੂੰ
ਤੁਸੀਂ ਕੱਪੜਾ ਪਾਓ, ਵਨ ਟੱਚ ਸਟਾਰਟ ਹੈ, power ਔਨ ਸਟਾਰਟ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਠੀਕ ਹੈ ਜੀ।
one touch start ਹੈ ਜੀ।
ਮਸ਼ੀਨ ਆਪਣੇ ਆਪ ਕੱਪੜਾ ਧੋਏਗੀ, ਆਪਣੇ ਆਪ ਕੱਪੜਾ ਧੋਏਗੀ, ਕੱਪੜਾ ਖੰਗਾਲੇਗੀ ਤੇ ਸੁਕਾਏਗੀ।
ਤੇ ਭਾਈ ਵਿੱਚੇ ਸੁਕਾਉਂਦੀ ਹੈ, ਵਿੱਚੇ ਧੋਂਦੀ ਹੈ? ਹੂੰ ਜੀ।
ਤਾਂ ਮਸ਼ੀਨਾਂ ਤੁਹਾਨੂੰ ਨਾਲ ਲੱਗਣ ਦੀ ਲੋੜ ਨਹੀਂ ਕਿਸੇ ਮਸ਼ੀਨ ਦੇ ਵਿੱਚ।
ਤੇ ਕਿੰਨੇ ਕਿਲੋ ਤੋਂ ਸਟਾਰਟ ਹੋ ਜਾਂਦੀ ਹੈ
ਇਹਦੇ ਤੇ ਵੀ ਸਰ ਸਰ ਕਪੈਸਿਟੀ ਇਹਦੇ ਵੀ ਸ਼ੁਰੂ ਹੋ ਜਾਏਗੀ ਆਪਣੀ ਸੱਤ ਕੇ ਜੀ ਤੋਂ ਕਪੈਸਿਟੀ ਸ਼ੁਰੂ ਹੋ ਜਾਂਦੀ ਹੈ, ਬਾਰਾਂ ਚੌਦਾਂ ਕਿਲੋ ਤੱਕ ਮਸ਼ੀਨ ਤੁਹਾਡੀ ਟੌਪ ਲੋਡ ਅਵੇਲੇਬਲ ਹੈ, ਜਿਹਦੇ ਵਿੱਚ ਤੁਹਾਨੂੰ ਸਾਰੇ ਬ੍ਰਾਂਡ I F B, Whirlpool, ਠੀਕ ਹੈ ਜੀ, L G, Haier ਤੇ Samsung, ਜਿੰਨੇ ਵੀ ਪ੍ਰੀਮੀਅਮ ਬ੍ਰਾਂਡ ਹੈ, ਹਰ ਇੱਕ ਮਾਡਲ ਤੁਹਾਡਾ ਅਵੇਲੇਬਲ ਹੈ।
ਜੀ? ਸੇ ਸਾਰੀ ਟੌਪ ਟੌਪ ਲੋਡ ਲੱਗੀਆਂ ਹੈ। ਹੂੰ ਹੂੰ ਜੀ। ਹੂੰ
ਇਸ ਤੇ ਵੀ ਸਰ ਬਜਾਜ ਵੱਲੋਂ ਸੇਮ ਮੈਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਏਸੀਆਂ ਦੇ ਵਿੱਚ, ਠੀਕ ਹੈ ਜੀ, Flexi E M I, long tenure E M I ਤੁਹਾਡੀ ਬਣ ਜਾਏਗੀ।
ਹਾਂਜੀ। ਹੂੰ
ਇਸ ਤੋਂ ਇਲਾਵਾ ਕ੍ਰੈਡਿਟ ਕਾਰਡ ਆਫਰ ਹਰ ਇੱਕ ਬ੍ਰਾਂਡ ਤੇ ਅਵੇਲੇਬਲ ਨੇ।
ਹੂੰ ਤੇ ਦੀਵਾਲੀ ਇੱਕ ਸਪੈਸ਼ਲ ਆਫਰਾਂ ਨੇ ਸਾਰੀਆਂ ਇਹ।
ਦੀਵਾਲੀ ਦਾ ਭਾਈ ਦੇਖੋ, ਇਸ ਤੇ ਵੀ ਐਕਸਚੇਂਜ ਆਫਰ ਹੈ। ਪੁਰਾਣੀ ਮਸ਼ੀਨ ਲਿਆਓ ਤੁਸੀਂ, ਠੀਕ ਹੈ ਜੀ, ਸੈਮੀ ਫੁੱਲੀ ਕੋਈ ਵੀ ਹੈ, ਤੁਸੀਂ ਲੈ ਕੇ ਜਾ ਸਕਦੇ ਹੋ, ਉੱਥੇ ਵੀ ਬੈਟਰ ਐਕਸਚੇਂਜ ਹੋਏਗਾ ਤੁਹਾਡਾ ਤੇ ਬੈਟਰ ਕੈਸ਼ਬੈਕ ਤੇ ਬਹੁਤ ਵਧੀਆ ਤੁਹਾਨੂੰ ਡੀਲ ਦਵਾਂਗੇ।
ਹੂੰ ਹੂੰ ਜੀ। ਭਾਜੀ, ਐਲਈਡੀ ਵੀ ਮਿਲਣਗੇ ਆਪਣੇ ਕੋਲ?
ਹਾਂਜੀ ਹਾਂਜੀ ਸਰ, ਆਪਣੇ ਕੋਲ ਐਲਈਡੀ ਵੀ ਅਵੇਲੇਬਲ ਹੈ।
ਕਿਹੜੀ ਸਕੀਮ ਚੱਲਦੀ ਹੈ ਅੱਜ ਕੱਲ੍ਹ ਦੀਵਾਲੀ ਨੂੰ ਲੈ ਕੇ ਇਹਦੇ ਉੱਪਰ?
ਸਰ ਦੇਖੋ, ਅਗਰ ਮੈਂ ਰਿਗਾਰਡਿੰਗ ਕ੍ਰੈਡਿਟ ਕਾਰਡ ਦੀ ਗੱਲ ਕਰਾਂ ਤਾਂ ਕ੍ਰੈਡਿਟ ਕਾਰਡ ਦੇ ਵਿੱਚ ਸਰ ਕੈਸ਼ਬੈਕ ਤੁਹਾਡਾ ਦੋ ਹਜ਼ਾਰ ਤੇ ਸ਼ੁਰੂ ਹੋ ਗਏ, ਠੀਕ ਹੈ ਜੀ, ਪੱਚੀ ਹਜ਼ਾਰ ਤੱਕ ਦਾ ਐਲਈਡੀ ਦੇ ਵਿੱਚ ਕੈਸ਼ਬੈਕ ਹੈ।
ਹੂੰ ਹਾਂਜੀ, ਦੋ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਦਾ
ਪੱਚੀ ਹਜ਼ਾਰ ਤੱਕ ਦਾ ਕੈਸ਼ਬੈਕ, ਮੈਕਸਿਮਮ ਕੈਸ਼ਬੈਕ ਤੁਹਾਡਾ ਪੱਚੀ ਹਜ਼ਾਰ ਤੱਕ ਹੈ।
ਇਹ ਮਿਲਦਾ ਹੀ ਮਿਲਦਾ।
ਡਿਪੈਂਡ ਔਨ ਡਿਪੈਂਡ ਕਰਦਾ ਕਿ ਤੁਹਾਡਾ ਕਿਹੜਾ ਸਾਈਜ਼ ਲੈ ਰਹੇ ਹੋ, ਠੀਕ ਹੈ ਜੀ, ਕਿਹੜਾ ਬ੍ਰਾਂਡ ਲੈ ਰਹੇ ਹੋ, ਉਹਦੇ ਹਿਸਾਬ ਨਾਲ।
ਹੂੰ ਜੀ। ਹੂੰ ਤੇ ਹੋਰ ਕਿਹੜੀਆਂ ਆਫਰਾਂ ਚੱਲ ਰਹੀਆਂ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸਰ ਦੇਖੋ, ਵਾਰੰਟੀ ਦੀ ਗੱਲ ਕਰਾਂ ਤਾਂ ਜਿਹੜੀ ਨਾਰਮਲ ਤੁਹਾਡੀ ਇੱਕ ਸਾਲ ਚੱਲਦੀ ਸੀਗੀ, ਠੀਕ ਹੈ ਜੀ, ਦੀਵਾਲੀ ਕਰਕੇ ਵਾਰੰਟੀ ਤੁਹਾਡੀ ਤਿੰਨ ਸਾਲ ਕੰਪਲੀਟ ਆ ਰਹੀ ਹੈ ਇਸ ਟਾਈਮ ਐਲਈਡੀ ਦੇ ਉੱਪਰ।
ਹੂੰ ਤਿੰਨ ਸਾਲ ਦੀ ਵਾਰੰਟੀ ਮਿਲ ਰਹੀ ਹੈ ਦੀਵਾਲੀ ਆਫਰ ਜੀ।
ਤਿੰਨ ਸਾਲ ਦੀ ਵਾਰੰਟੀ ਕੰਪਲੀਟ ਹੈ ਸਰ, ਦੀਵਾਲੀ ਆਫਰ। ਇਸ ਤੋਂ ਇਲਾਵਾ ਸਰ ਬਜਾਜ ਵੱਲੋਂ ਵੀ ਕੁਝ ਕੈਸ਼ਬੈਕ ਚੱਲ ਰਿਹਾ ਹੈ, ਠੀਕ ਹੈ ਜੀ।
ਹਾਂਜੀ।
ਅਗਰ ਤੁਸੀਂ ਬਜਾਜ ਦੇ ਐਗਜ਼ਿਸਟਿੰਗ ਕਸਟਮਰ ਹੋ, ਕ੍ਰੈਡਿਟ ਕਾਰਡ ਹੋਲਡਰ ਹੋ, ਥਰੂ ਬਜਾਜ ਫਾਈਨੈਂਸ ਕਰਾਉਣਾ ਚਾਹੁੰਦੇ ਹੋ, ਠੀਕ ਹੈ, ਉਹਦੇ ਥਰੂ ਵੀ ਬਜਾਜ ਵੱਲੋਂ ਕੁਝ ਕੈਸ਼ਬੈਕ ਆਫਰ ਹੈ।
ਹੂੰ ਹੂੰ
ਉਹ ਡਿਪੈਂਡ ਹੈ ਵੀ ਕਿੰਨੀ ਅਮਾਉਂਟ ਦਾ ਤੁਸੀਂ ਪ੍ਰੋਡਕਟ ਲੈ ਰਹੇ ਹੋ, ਉਹਦੇ ਹਿਸਾਬ ਨਾਲ।
ਜੀ। ਹੂੰ ਕਿਹੜੀ ਕੰਪਨੀ ਆਪਣੇ ਕੋਲ ਐਲਈਡੀ ਦੇ ਵਿੱਚ ਗੱਲ ਕਰੀਏ?
ਸਰ ਬ੍ਰਾਂਡ ਦੀ ਗੱਲ ਕਰਾਂ, ਮੇਜਰ ਅਸੀਂ ਸਾਰੀ ਬ੍ਰਾਂਡ ਕਰ ਰਹੇ ਹਾਂ ਸਰ। ਐਲ ਜੀ ਹੋ ਗਿਆ, ਪ੍ਰੀਮੀਅਮ ਸੋਨੀ ਹੈ, ਸੈਮਸੰਗ, ਇਸ ਤੋਂ ਇਲਾਵਾ ਆਪਣਾ ਆ ਗਿਆ T C L ਤੇ ਹਾਇਰ, ਠੀਕ ਹੈ ਜੀ, ਅਕਾਈ।
ਹਾਂਜੀ। ਹੂੰ ਹੂੰ ਹੂੰ
ਮੇਜਰ ਬ੍ਰਾਂਡ ਸਾਡੇ ਕੋਲ ਇਹ ਨੇ ਸਰ। ਅਗਰ ਤੁਸੀਂ ਸਸਤੀ ਰੇਂਜ 'ਚ ਚਾਹੁੰਦੇ ਹੋ, ਸਸਤੀ ਰੇਂਜ ਦੇ ਵਿੱਚ ਮੇਰੇ ਕੋਲ ਟੀਵੀ ਸ਼ੁਰੂ ਹੋ ਜਾਏਗਾ।
ਹੂੰ ਹੂੰ ਹੂੰ
ਐਜ਼ ਪਰ ਤੁਹਾਡੀ ਰਿਕੁਆਇਰਮੈਂਟ ਕੀ ਹੈ, ਉਹਦੇ ਹਿਸਾਬ ਨਾਲ ਅੱਠ ਹਜ਼ਾਰ ਤੋਂ ਟੀਵੀ ਮੇਰਾ ਸ਼ੁਰੂ ਹੋ ਜਾਂਦਾ ਤੁਹਾਡਾ ਬੱਤੀ ਇੰਚ ਦਾ।
ਬੱਤੀ ਇੰਚ ਦਾ ਅੱਠ ਹਜ਼ਾਰ ਤੋਂ ਜੀ।
ਅੱਠ ਹਜ਼ਾਰ ਤੋਂ ਸਟਾਰਟ ਹੈ ਸਰ, ਬਾਕੀ ਅੱਗੇ ਬ੍ਰਾਂਡ ਦੇ ਹਿਸਾਬ ਨਾਲ ਤੁਹਾਡੀ ਕੋਸਟ ਅਲੱਗ-ਅਲੱਗ ਹੈ।
ਮਤਲਬ ਜੇ ਕਿਸੇ ਨੇ ਬ੍ਰਾਂਡ ਦੇਖਣਾ, ਕੁਆਲਿਟੀ ਦੇਖਣੀ ਹੈ ਤਾਂ ਉੱਪਰ ਜਾ ਸਕਦੇ ਨੇ।
ਹਾਂ, ਉੱਪਰ ਜਾ ਸਕਦੇ ਹੋ ਤੁਸੀਂ ਸਰ, ਅਕੋਰਡਿੰਗ ਟੂ ਤੁਹਾਡੇ ਪ੍ਰਾਈਸ ਕੀ ਤੁਹਾਡੀ ਕੀ ਰਿਕੁਆਇਰਮੈਂਟ ਹੈ, ਉਸ ਪ੍ਰਾਈਸ ਦੇ ਵਿੱਚ ਅਗਰ ਬੈਟਰ ਮਾਡਲ ਦੇਖਣਾ ਹੈ, ਉਹ ਬ੍ਰਾਂਡ ਵੀ ਪਏ ਆ ਆਪਣੇ ਕੋਲ, ਠੀਕ ਹੈ ਜੀ।
ਹੂੰ ਜੀ। ਹੂੰ
ਟੌਪ ਬ੍ਰਾਂਡ ਜਾਣਾ ਚਾਹੁੰਦੇ ਹੋ ਤਾਂ ਟੌਪ ਬ੍ਰਾਂਡ ਸਾਡੇ ਕੋਲ ਸੋਨੀ ਵੀ ਪਿਆ ਸਰ।
ਜਾਂ T C L, Sony, Samsung ਹੋ ਗਏ, ਸਾਰੇ ਮਿਲਣਗੇ ਆਪਣੇ ਕੋਲ ਜੀ।
ਸਾਰੇ ਬ੍ਰਾਂਡ ਅਵੇਲੇਬਲ ਨੇ ਸਰ ਆਪਣੇ ਕੋਲ।
ਤੇ ਕਿਸ਼ਤਾਂ ਵੀ ਹੋ ਜਾਂਦੀਆਂ ਇਹਨਾਂ ਦੇ ਉੱਪਰ ਗੱਲ ਕਰੀਏ ਫਾਈਨਾਂਸ ਵਗੈਰਾ
ਬਜਾਜ ਵੱਲੋਂ ਮੈਂ ਗੱਲ ਕਰਾਂ ਸਰ, ਬਜਾਜ ਵੱਲੋਂ ਸਕੀਮ ਬਹੁਤ ਅੱਛੀ ਚੱਲ ਰਹੀ ਹੈ, ਠੀਕ ਹੈ ਜੀ, ਜ਼ੀਰੋ ਡਾਊਨ ਪੇਮੈਂਟ, ਜਿਹਦੀਆਂ ਅਗਰ ਤੁਸੀਂ ਅਗਰ ਲੌਂਗ ਟੈਨਰ ਸਕੀਮਾਂ ਚਾਹੁੰਦੇ ਹੋ ਵੀ ਤੁਸੀਂ ਕਿਸ਼ਤ ਆਪਣੀ ਦੋ ਹਜ਼ਾਰ ਰੱਖਣੀ ਹੈ, ਪੱਚੀ ਸੌ, ਤਿੰਨ ਹਜ਼ਾਰ, ਲੰਬਾ ਟਾਈਮ ਕਰਾਉਣਾ ਚਾਹੁੰਦੇ ਹੋ, ਤੁਹਾਨੂੰ ਉਹ ਵੀ ਸਕੀਮਾਂ ਆਪਣੇ ਕੋਲ ਅਵੇਲੇਬਲ ਨੇ।
ਜੀ। ਹੂੰ ਹੂੰ ਹਾਂਜੀ। ਤੇ
ਇਸ ਤੋਂ ਇਲਾਵਾ ਸਮ ਕੈਟਾਗਰੀਜ਼ ਲਾਈਕ ਐਲਈਡੀ ਜਾਂ ਫ੍ਰਿਜ, ਕੁਝ ਕੈਟਾਗਰੀਆਂ ਤੁਹਾਨੂੰ ਸ਼ੋਰਟ ਗਿਫਟ ਜ਼ਰੂਰ ਨਾਲ ਦਿੱਤਾ ਜਾਏਗਾ।
ਹੂੰ ਹੂੰ ਦਿੱਤਾ ਜਾਊਗਾ। ਬਾਈ, ਸਪੀਕਰ ਰੱਖੇ ਨੇ, ਹੋਮ ਥੀਏਟਰ ਰੱਖੇ ਹੋਏ ਨੇ, ਇਹ ਵੀ ਮਿਲਦੇ ਨੇ ਆਪਣੇ ਕੋਲ ਗੱਲ ਕਰੀਏ?
ਸਪੀਕਰ, ਹਾਂਜੀ ਹਾਂਜੀ ਸਰ, ਸਿੰਗਲ ਬਾਕਸ ਸਰ, ਬੋਟ ਹੈ, J B L ਹੈ, ਠੀਕ ਹੈ ਜੀ।
ਕਿਹੜੀ ਕਿਹੜੀ ਕੰਪਨੀਆਂ ਇਹਨਾਂ ਵਿੱਚ? ਹੂੰ
ਇਸ ਤੋਂ ਇਲਾਵਾ ਸੋਨੀ, L G, ਇਹ ਸਾਰੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਨੇ ਸਰ ਸਪੀਕਰਾਂ ਦੇ ਵਿੱਚ, ਸਾਰੇ ਬ੍ਰਾਂਡਡ ਸਰ।
ਜੀ ਹੂੰ ਇਹ ਸਾਰੀਆਂ ਬ੍ਰਾਂਡਡ ਕੰਪਨੀ ਜੇ ਗੱਲ ਕਰੀਏ ਬਾਈ, ਹਨਾ? ਹੂੰ ਹੂੰ ਹੂੰ
ਸੋਨੀ ਬ੍ਰਾਂਡਡ ਆ ਗਿਆ ਸਰ ਮੇਨ, J B L, ਠੀਕ ਹੈ ਜੀ, ਤੁਸੀਂ ਜਾਣਦੇ ਹੋ ਜਿਵੇਂ ਬ੍ਰਾਂਡ ਬਾਰੇ, J B L, Sony, L G, ਇਹ ਸਾਰੇ ਪ੍ਰੀਮੀਅਮ ਚੱਲਦੇ ਨੇ ਸਰ।
ਸਾਊਂਡ ਬਾਰ ਵੀ ਮਿਲ ਜਾਂਦੀ ਆਪਣੇ ਕੋਲ?
ਸਾਊਂਡ ਬਾਰ ਵੀ ਮਿਲ ਜਾਣਗੀਆਂ ਸਰ ਆਪਣੇ ਕੋਲ ਹਰ ਬ੍ਰਾਂਡ।
ਜੀ। ਭਾਈ, ਉਹ ਪੁਰਾਣਾ ਏਸੀ ਰੱਖਿਆ ਵਿੱਚ ਕੱਟਿਆ ਹੋਇਆ?
ਹਾਂਜੀ ਹਾਂਜੀ ਵੀਰ ਜੀ, ਇਹ ਪੁਰਾਣਾ ਕਸਟਮਰ ਦਾ ਕੱਟਿਆ ਹੋਇਆ ਜੀ, ਠੀਕ ਹੈ ਜੀ।
ਹਾਂਜੀ
ਇਹ ਡਿਪੈਂਡ ਹੈ ਸਰ ਥੋੜੀ ਏਸੀ ਦੀ ਕੰਡੀਸ਼ਨ ਕੀ ਹੈ, ਠੀਕ ਹੈ ਜੀ।
ਜੀ
ਤਿੰਨ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਜੋ ਹੈ, ਏਸੀ ਦੇ ਉੱਪਰ ਵੀ ਤੁਹਾਨੂੰ ਐਕਸਚੇਂਜ ਆਫਰ ਮਿਲ ਜਾਏਗੀ।
ਹੂੰ ਇਹ ਸੈਣੀ ਇਲੈਕਟ੍ਰੋਨਿਕ ਤੇ ਕੱਟਿਆ ਜਾਊਗਾ?
ਸੈਣੀ ਇਲੈਕਟ੍ਰੋਨਿਕ ਦੇ ਕੱਟਿਆ ਸਰ, ਠੀਕ ਹੈ ਜੀ। ਏਸੀ ਦੇ ਉੱਪਰ ਵੀ ਐਕਸਚੇਂਜ ਆਫਰ ਹੈ। ਤੁਸੀਂ ਆਪਣਾ ਪੁਰਾਣਾ ਏਸੀ ਲੈ ਕੇ ਆਓ ਸਰ, ਠੀਕ ਹੈ, ਤੇ ਬ੍ਰਾਂਡ ਨਿਊ ਏਸੀ ਘਰੇ ਲੈ ਕੇ ਜਾਓ।
ਹੂੰ ਹੂੰ
ਦੂਜੀ ਮੈਂ ਤੁਹਾਨੂੰ ਗੱਲ ਕਹਾਂ, ਇੱਕ ਸਭ ਤੋਂ ਵੱਡਾ ਬੈਨੀਫਿਟ, ਜਿਵੇਂ ਕਿ ਤੁਸੀਂ ਪਿੱਛੇ ਦੇਖਿਆ ਆਪਣਾ ਆਫਟਰ ਜੀਐਸਟੀ ਵੈਸੇ ਵੀ ਏਸੀ ਦੇ ਪ੍ਰਾਈਸ ਨਾਰਮਲ ਸੀਜ਼ਨ ਨਾਲੋਂ ਬਹੁਤ ਘਟ ਗਏ ਨੇ, ਠੀਕ ਹੈ ਜੀ।
ਘਟ ਗਏ ਨੇ।
ਬ੍ਰਾਂਡ ਵੱਲੋਂ ਸਰ ਆਲਰੇਡੀ ਕੰਪਨੀਆਂ ਤੁਹਾਨੂੰ ਕੁਝ ਬ੍ਰਾਂਡ ਦੇ ਉੱਪਰ ਕੀ ਤੁਹਾਡੀ ਆਲਮੋਸਟ ਫਿਟਿੰਗ ਜਿਹੜੀ ਤੁਹਾਡੀ ਫ੍ਰੀ ਹੋ ਰਹੀ ਹੈ।
ਹਾਂਜੀ।
ਵਾਰੰਟੀ ਲੈਵਲ ਤੇ ਗੱਲ ਕਰਾਂ ਮੈਂ, ਵਾਰੰਟੀ ਜਿਹੜੀ ਏਸੀਆਂ ਦੇ ਵਿੱਚ ਤੁਹਾਡੀ ਪੰਜ ਸਾਲ ਕੰਪਲੀਟ ਪਾਰਟ ਦੀ, ਠੀਕ ਹੈ ਜੀ, ਦਸ ਸਾਲ, ਬਾਰਾਂ ਸਾਲ ਕੰਪਰੈਸ਼ਰ ਤੇ ਆ ਰਹੀ ਹੈ।
ਹੂੰ ਹੂੰ ਜੀ।
ਇਸ ਤੋਂ ਇਲਾਵਾ sir brand E M I, like Bajaj ਦੀ ਗੱਲ ਕਰਾਂ, ਬਜਾਜ ਦੇ ਵਿੱਚ ਵੀ ਤੁਹਾਡੀ ਲੌਂਗ ਟੈਨਰ ਈਐਮਆਈ ਅਵੇਲੇਬਲ ਨੇ।
ਹੂੰ
ਜ਼ੀਰੋ ਡਾਊਨ ਪੇਮੈਂਟ ਦੇ ਤੁਸੀਂ ਲੰਬੀਆਂ ਕਿਸ਼ਤਾਂ ਵੀ ਕਰਾ ਸਕਦੇ ਹੋ ਅਗਰ ਪਹਿਲਾਂ ਕੁਝ ਨਹੀਂ ਦੇਣਾ ਚਾਹੁੰਦੇ।
ਜੀ ਜੀ।
ਦੂਜਾ ਫਾਇਦਾ, ਅਗਰ ਤੁਸੀਂ ਕ੍ਰੈਡਿਟ ਕਾਰਡ ਹੋਲਡਰ ਹੋ, ਕ੍ਰੈਡਿਟ ਕਾਰਡ ਹੋਲਡਰ ਉਹਨਾਂ ਨੂੰ ਵੀ ਤੁਹਾਡਾ ਬ੍ਰਾਂਡ ਵੱਲੋਂ ਦਸ ਤੋਂ ਪੰਦਰਾਂ ਪਰਸੈਂਟ ਜਿਹੜਾ ਕੈਸ਼ਬੈਕ ਏਸੀਆਂ ਦੇ ਉੱਪਰ ਅਵੇਲੇਬਲ ਹੈ, ਠੀਕ ਹੈ ਜੀ।
ਹੂੰ ਹੂੰ ਹੂੰ
ਆਲਮੋਸਟ ਪੰਜ ਤੋਂ ਸੱਤ ਹਜ਼ਾਰ ਦਾ ਫਾਇਦਾ ਤੁਹਾਨੂੰ ਕ੍ਰੈਡਿਟ ਕਾਰਡ ਤੇ ਵੀ ਹੋ ਸਕਦਾ ਹੈ।
ਜੀ। ਕਰਦੇ ਹੋ ਬ੍ਰਾਂਡ ਦੇ ਭਰੋਸਾ ਤਾਂ ਪਹੁੰਚੋ ਸੈਣੀ ਇਲੈਕਟ੍ਰੋਨਿਕ ਦੇ। ਕਹਿੰਦੇ ਜੀ ਦੀਵਾਲੀ ਨੂੰ ਲੈ ਕੇ ਅਨੇਕਾਂ ਗਿਫਟ ਲੱਗੇ ਹੋਏ ਨੇ, ਆਫਰਾਂ ਲੱਗੀਆਂ ਹੋਈਆਂ, ਕੈਸ਼ਬੈਕ ਲੱਗੇ ਹੋਏ ਨੇ, ਹੋਰ ਅਨੇਕਾਂ ਆਫਰਾਂ ਚੱਲ ਰਹੀਆਂ ਨੇ। ਤੇ ਵਾਸ਼ਿੰਗ ਮਸ਼ੀਨਾਂ ਦੇ ਵਿੱਚ ਵੀ ਕਹਿੰਦੇ ਟਫਨ ਗਲਾਸ ਵਾਲੀਆਂ ਵਾਸ਼ਿੰਗ ਮਸ਼ੀਨਾਂ ਮਿਲਣਗੀਆਂ। ਦੇਖ ਸਕਦੇ ਹੋ ਪੂਰਾ ਸੈਕਸ਼ਨ ਇੱਥੇ ਵਾਸ਼ਿੰਗ ਮਸ਼ੀਨਾਂ ਦਾ, ਟੋਪ ਲੋਡ, ਫਰੰਟ ਲੋਡ, ਜਿਹੜੀਆਂ ਨਾਰਮਲ ਵਾਸ਼ਿੰਗ ਮਸ਼ੀਨਾਂ ਨੇ ਸਾਰੀਆਂ ਮਿਲਣਗੀਆਂ। ਕਿੰਨੇ ਕੁ ਰੇਂਜ ਤੋਂ ਸਟਾਰਟ ਹੋ ਜਾਂਦੀ ਹੈ ਆਪਣੇ ਕੋਲ?
ਸਰ ਰੇਂਜ ਅਪਰੋਕਸ ਮਸ਼ੀਨ ਤੁਹਾਡੀ ਸ਼ੁਰੂ ਹੋ ਜਾਏਗੀ ਆਪਣੀ ਉਹੀ ਸਾਢੇ ਅੱਠ ਹਜ਼ਾਰ, ਨੌ ਹਜ਼ਾਰ ਤੋਂ ਮਸ਼ੀਨ ਸਟਾਰਟਿੰਗ ਹੈ।
ਤੇ ਸਾਰੀਆਂ ਬ੍ਰਾਂਡ ਦੀਆਂ ਮਿਲਣਗੀਆਂ ਆਪਣੇ ਕੋਲ?
ਸਾਰੀਆਂ ਬ੍ਰਾਂਡ ਦੀਆਂ ਸਰ, ਕੋਈ ਵੀ ਲੋਕਲ ਕੰਪਨੀ ਨਹੀਂ ਇਹਦੇ ਵਿੱਚ, ਠੀਕ ਹੈ ਜੀ।
ਹਾਂਜੀ
ਵਰਪੂਲ, ਐਲ ਜੀ, ਸੈਮਸੰਗ ਹੋ ਗਈ ਸਰ ਤੁਹਾਡੀ, ਹਾਇਰ ਹੋ ਗਈ, ਵੋਲਟਾਸ ਹੋ ਗਈ, ਠੀਕ ਹੈ ਜੀ, ਤੇ ਲੋਇਡ, ਸਾਰੇ ਬ੍ਰਾਂਡ ਸਰ ਅਵੇਲੇਬਲ ਨੇ ਆਪਣੇ ਕੋਲ, ਠੀਕ ਹੈ।
ਜੀ ਹਾਂਜੀ। ਤੇ ਕਹਿੰਦੇ ਟਫਨ ਗਲਾਸ ਨੇ, ਕੋਈ ਗੱਲਬਾਤ ਟੁੱਟਦੀ ਤਾਂ ਨਹੀਂ ਹੈਗੀ ਜੀ ਮਸ਼ੀਨਾਂ ਇਹ?
ਹਾਂਜੀ, ਨਹੀਂ ਨਹੀਂ ਸਰ, ਸਭ ਤੋਂ ਵੱਡੀ ਇਹਦੀ ਖਾਸੀਅਤ ਕੀ ਹੈ, ਹੈਵੀ ਹੈ ਮਸ਼ੀਨ ਤੁਹਾਡੀ।
ਹੂੰ
ਕੋਈ ਬੰਦਾ ਵੀਰੇ ਕੁਆਂਟਲ ਵਾਲਾ ਬੰਦਾ ਵੀ ਖੜਾ ਲਓ ਉੱਪਰ, ਮਸ਼ੀਨ ਕਿਤੇ ਨਹੀਂ ਜਾਣ ਲੱਗੀ ਤੁਹਾਡੀ, ਠੀਕ ਹੈ ਜੀ।
ਹੂੰ ਟੁੱਟਣ ਨਹੀਂ ਲੱਗੀ ਹੈਗੀ, ਮਤਲਬ ਕਿ ਬ੍ਰਾਂਡ ਦੇ ਵਿੱਚ ਤੇ ਕੁਆਲਿਟੀ ਵਿੱਚ ਕੰਮ ਕਰਦੇ ਹੋ।
ਨਹੀਂ ਸਰ, ਕੁਆਲਿਟੀ ਦੇ ਵਿੱਚ ਕੰਮ ਕਰਦੇ ਆ ਸਰ।
ਤੇ ਪਹੁੰਚਣਾ ਕਿੱਥੇ ਦੱਸ ਦਿਓ ਇੱਕ ਵਾਰੀ।
ਸੈਣੀ ਇਲੈਕਟ੍ਰੋਨਿਕ, ਸਨੀ ਇਨਕਲੇਵ, ਨਿੱਜਰ ਚੌਂਕ, ਠੀਕ ਹੈ ਜੀ, ਇਹ ਆਪਣਾ ਸ਼ੋਰੂਮ ਹੈ ਇੱਥੇ।
ਹੂੰ
ਸੋ ਬੇਨਤੀ ਵੀਰ ਜੀ ਸਾਰਿਆਂ ਨੂੰ, ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਆਓ ਪ੍ਰੋਡਕਟ ਬਾਰੇ ਦੇਖੋ, ਐਕਸਪੀਰੀਅੰਸ ਕਰੋ, ਠੀਕ ਹੈ ਜੀ।
ਹੂੰ
ਦੇਖੋ ਸਭ ਤੋਂ ਮੇਨ ਗੱਲ ਕੀ ਹੁੰਦੀ ਹੈ, ਜਸਟ ਲਾਈਕ ਮੈਂ ਕਈ ਕਸਟਮਰ ਨੂੰ ਕਹਿਣਾ ਚਾਹੁੰਦਾ ਹੈ ਕਿ Online, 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 ਠੀਕ ਹੈ ਜੀ।
ਹੂੰ
ਸਭ ਤੋਂ ਮੇਨ ਖਾਸੀਅਤ ਕੀ ਹੈ, ਜਦ ਤੱਕ ਤੁਸੀਂ ਪ੍ਰੋਡਕਟ ਟੱਚ ਐਂਡ ਫੀਲ ਨਹੀਂ ਕੀਤਾ, ਠੀਕ ਹੈ ਜੀ, ਤੁਹਾਨੂੰ ਇਹ ਕੁਆਲਿਟੀ ਨਹੀਂ ਪਤਾ ਲੱਗੇਗੀ ਕਿ ਪ੍ਰੋਡਕਟ ਦੇ ਵਿੱਚ ਸਾਨੂੰ ਮਿਲ ਕੀ ਰਿਹਾ, ਠੀਕ ਹੈ ਜੀ।
ਹੂੰ ਹੂੰ ਮਿਲ ਕੀ ਰਿਹਾ।
ਤੁਸੀਂ ਵਿਜ਼ਿਟ ਕਰੋ ਸਰ, ਪ੍ਰੋਡਕਟ ਨੂੰ ਇੱਕ ਲਾਈਵ ਦੇਖੋ, ਫੀਲ ਕਰੋ, ਠੀਕ ਹੈ।
ਹੂੰ
ਬਾਕੀ ਜੋ ਵੀ ਤੁਹਾਡੀ ਦੇਖੋ ਕੁਆਇਰੀਜ਼ ਹੈ, ਉਹ ਵੀ ਅਸੀਂ ਕਲੀਅਰ ਕਰਾਂਗੇ।
ਹੂੰ ਹੂੰ
ਕਨਫਿਊਜ਼ਨ ਹੈ ਕਿਸੇ ਬ੍ਰਾਂਡ ਨਾਲ, Online ਨਾਲ, ਠੀਕ ਹੈ ਜੀ, ਉਹ ਜ਼ਰੂਰ ਕਲੀਅਰ ਕਰਾਂਗੇ। ਇੱਕ ਹਾਂਜੀ, ਜੂਸਰ ਮਿਲ ਜਾਣਗੇ ਸਰ।
ਕੋਲ ਠੀਕ ਹੈ, ਕਿਹੜੀ ਕਿਹੜੀ ਕੰਪਨੀ ਦੇ ਮਿਲਣਗੇ ਦੱਸਣਾ ਚਾਹੋਗੇ?
ਸਰ ਜੂਸਰ ਦੀ ਮੈਂ ਗੱਲ ਕਰਾਂ, ਸੁਜਾਤਾ, ਹੈਵਲਸ, ਫਿਲਿਪਸ, ਠੀਕ ਹੈ ਜੀ, ਸਾਰੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਹੈ ਸਰ।
ਹੂੰ
ਜਿਵੇਂ ਤੁਸੀਂ ਦੇਖ ਸਕਦੇ ਹੋ, ਏਅਰ ਫਰਾਇਰ ਤੁਹਾਨੂੰ ਹਰ ਬ੍ਰਾਂਡ ਦਾ ਮਿਲ ਜਾਏਗਾ, ਠੀਕ ਹੈ ਜੀ।
ਜੀ ਜੀ ਹੂੰ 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 ਤੇ ਜਿਹਦੇ ਇਨਵਰਟਰ ਰੱਖੇ ਹੋਏ ਨੇ, ਬੈਟਰੀ ਰੱਖੇ ਨੇ, ਇਹ ਵੀ ਚੀਜ਼ਾਂ ਮਿਲਦੀਆਂ ਆਪਣੇ ਕੋਲ ਸਾਰੀਆਂ?
ਮਿਕਸੀਆਂ, ਬਲੈਂਡਰ, ਪ੍ਰੈਸਾਂ, ਜੋ ਵੀ ਤੁਹਾਡੀ ਰਿਕੁਆਇਰਮੈਂਟ ਹੈ, ਹਰ ਇੱਕ ਚੀਜ਼ ਆਪਣੇ ਕੋਲ ਅਵੇਲੇਬਲ ਹੈ। ਹਾਂਜੀ, ਇਨਵਰਟਰ ਬੈਟਰੀਆਂ ਸਰ, ਇਨਵਰਟਰ ਬੈਟਰੀਆਂ ਸਰ, ਲਿਵਗਾਰਡ, ਲੂਮੀਨਸ ਆਪਣੇ ਕੋਲ ਬ੍ਰਾਂਡ ਮਿਲ ਜਾਏਗਾ, ਠੀਕ ਹੈ ਜੀ।
ਹੂੰ ਸਾਰੇ ਮਿਲ ਜਾਣਗੇ।
ਸਾਰੇ ਮਾਡਲ ਮਿਲ ਜਾਣਗੇ ਸਰ।
ਤੇ ਨੇ ਲੋਕ
ਬ੍ਰਾਂਡ ਹੈ ਤੇ ਦੂਜੀ ਗੱਲ ਹੈ ਬਿਲਕੁਲ ਜੈਨੂਅਨ ਸਰ, ਕੋਈ ਥਰਡ ਪਾਰਟੀ ਮਟੀਰੀਅਲ ਨਹੀਂ ਹੈ, ਕੋਈ ਡੈਂਟਡ, ਠੀਕ ਹੈ ਜੀ, ਸਕ੍ਰੈਪ ਦਾ ਕੋਈ ਮਟੀਰੀਅਲ ਨਹੀਂ ਸੇਲ ਕਰਦੇ ਸੀ।
ਜੀ। ਹੂੰ ਜੀ।
ਇਹ ਜਿਵੇਂ ਤੁਸੀਂ ਦੇਖ ਰਹੇ ਹੋ ਸਰ, ਇਹ ਫਰੈਸ਼ ਦਾ ਮਟੀਰੀਅਲ ਹੈ ਆਪਣੇ ਕੋਲ, ਠੀਕ ਹੈ ਜੀ।
ਜੀ।
ਇਹ ਐਲ ਜੀ ਦਾ ਸਾਈਡ ਬਾਈ ਸਾਈਡ ਫ੍ਰਿਜ ਹੈ ਸਰ, ਵਿਦ ਕਨਵਰਟੀਬਲ, ਠੀਕ ਹੈ ਜੀ।
ਹੂੰ ਕਿੰਨੇ ਲੀਟਰ ਦਾ ਫਰਿੱਜ ਹੈ ਇਹ?
ਇਹ ਕਪੈਸਿਟੀ ਤੁਹਾਡੀ ਸਾਢੇ ਛੇ ਸੌ ਲੀਟਰ ਹੈ ਸਰ।
ਸਾਢੇ ਛੇ ਸੌ ਲੀਟਰ ਦਾ।
ਹਾਂਜੀ ਹਾਂਜੀ।
ਓਕੇ, ਤੇ ਗੱਲ ਕਰੀਏ ਹੋਰ ਵੀ, ਇਸ ਤੋਂ ਇਲਾਵਾ ਹੋਰ ਵੀ ਫਰਿੱਜ ਪਏ ਨੇ ਆਪਣੇ ਕੋਲ?
ਇਸ ਤੋਂ ਇਲਾਵਾ ਆਪਸ਼ਨ ਆ ਜਾਏਗੀ ਸਰ, ਫ੍ਰੈਂਚ ਡੋਰ ਮਿਲ ਜਾਏਗਾ, ਫੋਰ ਡੋਰ ਹੈ, ਠੀਕ ਹੈ ਜੀ, triple door side by side.
ਹੂੰ ਹੂੰ
Like ਗੱਲ ਕਰਾਂ ਮੈਂ ਹੁਣ ਜਿਵੇਂ ਇਹ ਫਰਿੱਜ ਤੁਸੀਂ ਦੇਖ ਰਹੇ ਹੋ ਸਰ, ਹਾਇਰ ਦਾ ਬਹੁਤ ਹੀ ਯੂਨੀਕ ਮਾਡਲ ਹੈ ਸਰ, ਠੀਕ ਹੈ ਜੀ, triple door side by side.
ਹੂੰ ਕਹਿੰਦੇ ਵਾਈਫਾਈ ਸਮਾਰਟ ਹੈ,
ਸਭ ਤੋਂ ਬੜੀ ਐਡਵਾਂਟੇਜ ਕੀ ਹੈ ਸਰ ਇਹਦੇ ਵਿੱਚ?
ਟ੍ਰਿਪਲ ਡੋਰ।
ਤੁਹਾਨੂੰ ਜਿਹੜੀ ਹੈ ਸਪੇਸ ਹੈ, ਨਾਰਮਲ ਫਰਿੱਜ ਨਾਲੋਂ ਕੀ ਹੈ, ਸਾਨੂੰ ਤਿਰਾਸੀ ਪਰਸੈਂਟ ਸਪੇਸ ਮਿਲ ਜਾਂਦੀ ਹੈ ਫਰਿੱਜ ਦੇ ਵਿੱਚ।
ਹੂੰ
ਆਮ ਫਰਿੱਜ ਦੇ ਵਿੱਚ ਕੀ ਹੈ, ਵਨ ਸਾਈਡ ਥੋੜਾ ਪੂਰੇ ਦਾ ਪੂਰਾ ਫਰੀਜ਼ਰ ਹੈ।
ਜੀ। ਹੂੰ
ਇਹਦੇ ਵਿੱਚ ਕੀ ਹੈ, ਜਿੰਨੀ ਕੀ ਰਿਕੁਆਇਰਮੈਂਟ ਤੁਹਾਡੀ ਯੂਟਿਲਾਈਜੇਸ਼ਨ ਹੈ ਆਪਣੇ ਸਮਾਨ ਦੀ, ਮਿਨੀਮਮ ਫਰੀਜ਼ਰ ਵੀ ਮਿਲ ਜਾਂਦਾ ਅਠਾਰਾਂ ਪਰਸੈਂਟ, ਠੀਕ ਹੈ ਜੀ।
ਹੂੰ ਜੀ।
ਔਰ ਜਿਹੜਾ ਉੱਪਰ ਦਾ ਪਾਰਟ ਹੈ ਸਰ ਥੋੜਾ, ਇਹਨੂੰ ਤੁਸੀਂ ਕਨਵਰਟ ਕਰ ਸਕਦੇ ਹੋ, ਕੂਲਿੰਗ ਐਡਜਸਟ ਕਰ ਸਕਦੇ ਹੋ ਸਰ, ਵਿਦ ਵਾਈਫਾਈ ਹੈ, ਆਪਣੇ ਫੋਨ ਦੇ ਥਰੂ ਵੀ ਕੰਟਰੋਲ ਕਰ ਸਕਦੇ ਹੋ, ਠੀਕ ਹੈ ਜੀ।
ਕੂਲਿੰਗ ਵੀ ਸੈੱਟ ਹੋ ਜਾਂਦੀ ਹੈ ਜੀ।
ਇਸ ਤੋਂ ਇਲਾਵਾ ਸੇਮ ਸਰ ਲੰਬੀ ਟੈਨਰ ਦੀਆਂ ਸਕੀਮਾਂ ਨੇ ਬਜਾਜ ਵੱਲੋਂ ਇਹਦੇ ਤੇ। ਔਰ ਐਡੀਸ਼ਨਲ ਬੈਨੀਫਿਟ ਦੀ ਗੱਲ ਕਰਾਂ, ਦੀਵਾਲੀ ਤੇ ਕੰਪਨੀ ਦੀ ਵਾਰੰਟੀ ਇਸ ਟਾਈਮ ਦੋ ਸਾਲ ਕੰਪਲੀਟ ਕੀਤੀ ਹੋਈ ਹੈ ਪ੍ਰੋਡਕਟ ਦੀ, ਜਾਂਦਾ ਜਿਹੜੀ ਚੱਲਦੀ ਹੈ ਇੱਕ ਸਾਲ, ਠੀਕ ਹੈ ਜੀ।
ਹੂੰ ਹਾਂਜੀ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ, ਇਹ ਕਿੰਨੇ ਲੀਟਰ ਤੋਂ ਛੋਟੇ ਫਰਿੱਜ ਸਟਾਰਟ ਹੋ ਜਾਂਦੇ ਨੇ ਆਪਣੇ ਕੋਲ?
ਵਿਦ ਵਿਦ ਸਰ ਫ੍ਰਿਜ ਦੀ ਸਟਾਰਟਿੰਗ ਰੇਂਜ ਦੀ ਗੱਲ ਕਰਾਂ ਮੈਂ ਆਪਣਾ ਇੱਕ ਸੌ ਪੈਂਹਠ ਲੀਟਰ ਦਾ, ਸੌ ਲੀਟਰ ਤੋਂ ਕਪੈਸਿਟੀ ਆਪਣੀ ਸ਼ੁਰੂ ਹੋ ਜਾਂਦੀ ਹੈ ਮੈਕਸਿਮਮ।
ਹੂੰ ਹਾਂਜੀ।
ਜਿੰਨੀ ਕਪੈਸਿਟੀ ਤੁਹਾਡੀ ਰਿਕੁਆਇਰਮੈਂਟ ਹੈ, ਉਹ ਤੁਹਾਨੂੰ ਮਿਲ ਜਾਏਗੀ।
ਹੂੰ ਫਰਿੱਜ ਵਾਧੂ ਪਏ ਨੇ ਆਪਣੇ ਕੋਲ?
ਵਾਧੂ ਪਏ ਨੇ ਸਰ, ਬ੍ਰਾਂਡ L G, Whirlpool, Haier, ਠੀਕ ਹੈ ਜੀ, Samsung, Major ਜਿਹੜੇ ਬ੍ਰਾਂਡ ਨੇ ਸਰ, ਠੀਕ ਹੈ ਜੀ, ਉਹ ਅਸੀਂ ਡੀਲ ਕਰਦੇ ਹਾਂ।
ਹੂੰ ਹੂੰ ਜੀ, Samsung. ਹੂੰ ਠੀਕ, ਮੈਂ ਕੋਈ ਕੰਪਨੀ ਸਮਾਨ ਦਿੰਦੇ, ਵਧੀਆ ਚੀਜ਼ ਦਿੰਦੇ ਹੋ।
ਕੰਪਨੀ ਦਾ ਸਮਾਨ ਜੈਨੂਅਨ ਮਟੀਰੀਅਲ ਸਰ, ਕੋਈ ਥਰਡ ਪਾਰਟੀ ਮਟੀਰੀਅਲ ਨਹੀਂ ਹੈ, ਕੋਈ ਸੈਕਿੰਡ ਦਾ ਮਾਲ ਨਹੀਂ ਹੈ।
ਹਾਂਜੀ।
ਆਪਣੇ ਕੋਲ ਜਿੰਨਾ ਮਟੀਰੀਅਲ ਹੈ ਸਾਰਾ ਫਰੈਸ਼ ਦਾ ਹੋਏਗਾ।
ਹੂੰ ਜੀ। ਕਹਿੰਦੇ ਜੀ ਖਰੜ ਸੈਣੀ ਇਲੈਕਟ੍ਰੋਨਿਕ ਵਾਲੇ ਕੋਲ ਸਾਰਾ ਕੁਝ ਮਿਲਦਾ ਹੈ, ਮਾਈਕ੍ਰੋਵੇਵ ਰੱਖੇ ਹੋਏ ਨੇ, ਹਰੇਕ ਕੰਪਨੀ ਦੇ ਮਿਲਦੇ ਨੇ। ਭਾਜੀ, ਕਿੰਨੀ ਕੁ ਰੇਂਜ ਤੋਂ ਸਟਾਰਟ ਹੋ ਜਾਂਦੇ ਨੇ ਆਪਣੇ ਕੋਲ ਮਾਈਕ੍ਰੋਵੇਵ?
ਸਰ ਮਾਈਕ੍ਰੋਵੇਵ ਜਿਹੜੀ ਸਟਾਰਟਿੰਗ ਰੇਂਜ ਦੀ ਗੱਲ ਕਰਾਂ, ਅਰਾਊਂਡ ਤੁਹਾਡਾ ਮਾਈਕ੍ਰੋਵੇਵ ਸ਼ੁਰੂ ਹੋ ਜਾਏਗਾ ਸਰ ਬਾਹਠ ਸੌ ਪੈਂਹਠ ਸੌ ਦੀ ਰੇਂਜ 'ਚ ਸ਼ੁਰੂ ਹੋ ਜਾਂਦਾ ਹੈ ਮਾਡਲ।
ਬਸ।
ਹਾਂਜੀ, ਇੱਥੋਂ ਸਟਾਰਟ ਹੈ, ਡਿਪੈਂਡ ਔਨ ਮਾਡਲ ਹੈ ਸਰ, ਤੁਸੀਂ ਕਿਵੇਂ ਦਾ ਮਾਡਲ ਲੈਣਾ ਇਹਦੇ ਵਿੱਚ, ਠੀਕ ਹੈ ਜੀ।
ਹੂੰ ਜੀ।
ਤਿੰਨ ਤਰ੍ਹਾਂ ਦੀ ਕੈਟਾਗਰੀ ਆਉਂਦੀਆਂ ਨੇ, ਸੋਲੋ, ਮਿਨੀਮਮ ਆ ਗ੍ਰਿਲ ਤੇ ਆਲ ਇਨ ਵਨ ਦੇ ਵਿੱਚ ਕਨਵੈਕਸ਼ਨ ਆ ਗਿਆ ਸਰ।
ਹਾਂਜੀ ਜੀ।
ਬੇਕਿੰਗ, ਗ੍ਰਿਲਿੰਗ, ਰੋਸਟਿੰਗ ਸਾਰਾ ਕੁਝ ਕਰ ਸਕਦੇ ਹੋ ਤੁਸੀਂ।
ਹੂੰ ਤੇ ਚਿਮਨੀ ਵੀ ਮਿਲਦੀ ਹੈ? ਚਿਮਨੀ ਚੁੱਲ੍ਹੇ ਮਿਲਦੇ ਆਪਣੇ ਕੋਲ?
ਚਿਮਨੀ ਵੀ ਹੈ, ਚਿਮਨੀ, ਚੁੱਲ੍ਹਾ ਸਰ ਸਭ ਕੁਝ ਅਵੇਲੇਬਲ ਹੈ। ਘੱਟ ਤੋਂ ਘੱਟ ਰੇਂਜ ਤੋਂ ਲੈ ਕੇ, ਠੀਕ ਹੈ ਜੀ, ਦੋ ਢਾਈ ਹਜ਼ਾਰ ਤੋਂ ਸ਼ੁਰੂ ਹੋ ਕੇ ਪ੍ਰੀਮੀਅਮ ਜਿਵੇਂ ਦੀ ਤੁਹਾਡੀ ਰਿਕੁਆਇਰਮੈਂਟ ਹੈ, ਹਰ ਇੱਕ ਤਰ੍ਹਾਂ ਦਾ ਮਾਡਲ ਅਵੇਲੇਬਲ ਹੈ ਆਪਣੇ ਕੋਲ।
ਜੀ। ਹੂੰ ਹੂੰ ਚਿਮ ਚਿਮਨੀ ਕਿਸ ਤਰ੍ਹਾਂ ਦੀ ਮਿਲਣਗੀਆਂ?
Sir chimney taper design, curve design, ਠੀਕ ਹੈ ਜੀ, ਟੀ ਸ਼ੇਪ, ਹਰ ਟਾਈਪ ਦਾ ਮਾਡਲ ਜੋ ਤੁਹਾਡੀ ਰਿਕੁਆਇਰਮੈਂਟ ਹੈ ਸਭ ਕੁਝ ਅਵੇਲੇਬਲ ਹੈ।
Taper design, normal design? ਹੂੰ ਤੇ ਇਹ ਫੁੱਟਾਂ ਦੇ ਹਿਸਾਬ ਨਾਲ ਲੱਗਦੀਆਂ ਜਦੋਂ?
ਫੁੱਟਾਂ ਦੇ ਹਿਸਾਬ ਨਾਲ ਆਉਂਦੀ ਹੈ ਸਰ, ਦੋ ਫੁੱਟ, ਢਾਈ ਫੁੱਟ, ਤਿੰਨ ਫੁੱਟ।
ਜੀ। ਹੂੰ ਭਾਜੀ, ਨਾਰਮਲ ਫਰਿੱਜ ਦਾ ਦੇਖੇ ਸੀਗੇ, ਇਹ ਵੱਡੇ ਫਰਿੱਜ ਕਾਹਦੇ ਵਾਸਤੇ ਰੱਖੇ ਹੋਏ ਨੇ?
ਇਹ ਭਾਜੀ ਕਮਰਸ਼ੀਅਲ ਰੈਫਰੀਜਰੇਟਰ ਨੇ ਆਪਣੇ, ਜਿਵੇਂ ਸੋ ਥੋੜਾ ਕੋਈ ਕਨਫੈਕਸ਼ਨਰੀ ਦਾ ਕੰਮ ਹੈ ਸਰ, ਠੀਕ ਹੈ ਜੀ, ਦੁੱਧ ਦਾ ਕੰਮ ਹੈ, ਉਹਦੇ ਲਈ ਥੋੜੇ ਡੀਪ ਫਰੀਜ਼ਰ ਆਉਣਗੇ ਸਰ।
ਓਕੇ। ਹਾਂਜੀ। ਹੂੰ ਇਹ ਡੀਪ ਫਰਿੱਜ ਕਹਿੰਦੇ ਨੇ ਇਹਨਾਂ ਨੂੰ।
ਇਹ ਡੀਪ ਫਰੀਜ਼ ਨੇ ਸਰ।
ਠੀਕ ਹੈ, ਕਿੰਨੇ ਕੁ ਕੰਪਨੀਆਂ ਦੀ ਇਹਦੇ ਵਿੱਚ ਗੱਲ ਕਰੀਏ?
ਸਰ ਇਹਦੇ ਵਿੱਚ ਆਪਣੇ ਕੋਲ ਵੋਲਟਾਸ ਮਿਲ ਜਾਏਗਾ, ਬਲੂ ਸਟਾਰ ਮਿਲ ਜਾਏਗਾ, ਠੀਕ ਹੈ ਜੀ, ਹਾਇਰ ਹੈ ਤਾਂ ਪੰਜ ਸਟਾਰ ਰੇਟਡ ਦੇ ਨਾਲ ਆ ਜਾਣਗੇ ਸਰ, ਠੀਕ ਹੈ ਜੀ।
ਹਾਇਰ। ਹੂੰ
Because ਸਭ ਤੋਂ ਸਭ ਤੋਂ ਵੱਡਾ ਫਾਇਦਾ ਕੀ ਹੈ, ਚਾਰ ਸਾਲ ਦੀ ਕੰਪਲੀਟ ਵਾਰੰਟੀ ਦੇ ਨਾਲ ਹੈ ਸਰ।
ਹੂੰ ਚਾਰ ਸਾਲ ਦੀ ਵਾਰੰਟੀ ਹੈ।
ਕੰਪਲੀਟ ਵਾਰੰਟੀ ਹੈ ਸਰ, ਕੰਪਲੀਟ।
ਓਕੇ, ਤੇ ਭਾਈ ਗੱਲ ਕਰੀਏ, ਆਰ ਓ ਵਗੈਰਾ ਰੱਖੇ ਨੇ, ਫੈਨ ਵਗੈਰਾ ਰੱਖੇ ਨੇ, ਪੱਖੇ ਰੱਖੇ ਨੇ?
ਚਾਰ ਸਾਲ ਦੀ। ਫੈਨ ਵੀ ਮਿਲਣਗੇ ਸਰ, ਫੈਨ ਹੈਵਲ, ਵੀ ਗਾਰਡ, ਓਰੀਐਂਟ, ਠੀਕ ਹੈ ਜੀ।
ਹੂੰ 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 ਠੀਕ ਹੈ।
ਆਰ ਓ ਦੀ ਗੱਲ ਕਰਦਾ, ਮੋਸਟਲੀ ਆਰ ਓ ਦੇ ਵਿੱਚ ਆਪਣੇ ਕੋਲ ਸਾਰੇ ਬ੍ਰਾਂਡ ਨੇ ਸਰ। ਐਕਵਾਗਾਰਡ, ਕੈਂਟ, ਠੀਕ ਹੈ ਜੀ, ਲਿਪਿਓਰ ਆ ਗਿਆ, ਹੈਵਲਸ ਆ ਗਿਆ ਸਰ, ਠੀਕ ਹੈ ਜੀ।
ਹੂੰ ਹੂੰ ਜੀ।
ਸਸਤੀ ਰੇਂਜ ਜਾਣਾ ਚਾਹੋ ਤੁਸੀਂ, ਸਸਤੀ ਰੇਂਜ ਵੀ ਅਵੇਲੇਬਲ ਹੈ ਆਪਣੇ ਕੋਲ ਆਰ ਓ ਦੇ ਵਿੱਚ। ਆਰ ਓ ਦੇ ਲੋ ਰੇਂਜ ਸਰ ਪੰਜ ਹਜ਼ਾਰ ਤੇ ਆਰ ਓ ਸ਼ੁਰੂ ਹੋ ਜਾਂਦਾ ਆਪਣਾ, ਠੀਕ ਹੈ ਜੀ।
ਲੋ ਰੇਂਜ ਕਿੰਨੀ ਸਟਾਰਟ ਹੋ ਜਾਂਦੀ ਹੈ? ਪੰਜ ਹਜ਼ਾਰ ਤੋਂ।
ਮੈਕਸਿਮਮ ਜੋ ਮਾਡਲ ਤੁਹਾਨੂੰ ਰਿਕੁਆਇਰਡ ਹੈ, ਅਵੇਲੇਬਲ ਹੈ ਆਪਣੇ
ਤੇ ਆ ਪੱਖੇ ਰੱਖੇ ਨੇ, ਪੱਖੇ ਦੱਸੋ ਡਿਜ਼ਾਈਨ ਕਿੱਦਾਂ ਦੇ ਨੇ ਆਪਣੇ ਕੋਲ?
ਪੱਖੇ। ਸਰ ਤੁਸੀਂ ਦੇਖ ਸਕਦੇ ਹੋ, ਸਿੰਪਲ ਤੋਂ ਲੈ ਕੇ ਪ੍ਰੀਮੀਅਮ ਪੱਖੇ ਸਾਰੇ ਪਏ ਨੇ, ਠੀਕ ਹੈ ਜੀ।
ਓਰੀਐਂਟ ਤੇ ਵੀ ਗਾਰਡ ਕੰਪਨੀਆਂ
ਓਰੀਐਂਟ, ਵੀ ਗਾਰਡ, ਹੈਵਲ, ਸਾਰੀ ਬ੍ਰਾਂਡ ਅਵੇਲੇਬਲ ਹੈ ਆਪਣੇ ਕੋਲ।
ਜੀ।
ਪ੍ਰੀਮੀਅਮ ਪੱਖਾ ਚਾਹੀਦਾ ਤੁਹਾਨੂੰ ਝੁੰਮਾ ਟਾਈਪ ਲਾਈਟਾਂ ਵਾਲਾ, ਉਹ ਵੀ ਆਪਣੇ ਕੋਲ ਮਿਲ ਜਾਏਗਾ ਸਰ, ਉਹ ਵੀ ਮਿਲ ਜਾਏਗਾ ਤੁਹਾਨੂੰ।
ਹਾਂਜੀ, ਉਹ ਵੀ ਮਿਲ ਜਾਂਦਾ। ਗੀਜ਼ਰ ਨਾਲ ਵੀ ਕ- ਰੱਖਦੇ ਹੋ?
ਗੀਜ਼ਰ ਵੀ ਹੈ ਸਰ, ਗੀਜ਼ਰ ਦੇ ਵਿੱਚ ਆਪਣੇ ਕੋਲ ਹੈਵਲਸ, ਠੀਕ ਹੈ ਜੀ, ਓਰੀਐਂਟ, ਕਰੰਪਟਨ, ਹਰਕੋਲ, ਏਓ ਸਮਿਥ, ਮਤਲਬ ਕਿ ਪ੍ਰੀਮੀਅਮ ਆਲਮੋਸਟ ਸਾਰੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਨੇ
ਜੀ। ਹੂੰ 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 ਤੇ ਕੰਪਨੀ ਕਿਹੜੀਆਂ ਕੰਪਨੀ ਤੁਸੀਂ ਦੱਸਦੀਆਂ ਤੇ ਮਤਲਬ ਕਿ ਕਿੰਨੇ ਕੁ ਲੀਟਰ ਤੋਂ ਸਟਾਰਟ ਹੋ ਜਾਂਦੇ ਨੇ ਗੀਜ਼ਰ?
ਸਰ। ਦਸ ਤੋਂ ਬਾਰਾਂ ਬ੍ਰਾਂਡ ਗੀਜ਼ਰ ਦੇ ਵਿੱਚ ਹੈ ਆਪਣੇ ਕੋਲ, ਦਸ ਤੋਂ ਬਾਰਾਂ ਬ੍ਰਾਂਡ, ਠੀਕ ਹੈ ਜੀ।
ਦਸ ਤੋਂ ਬਾਰਾਂ ਬ੍ਰਾਂਡ, ਠੀਕ ਹੈ।
ਕਪੈਸਿਟੀ ਇੱਕ ਲੀਟਰ ਤੋਂ ਲੈ ਕੇ ਵੀਹ, ਪੱਚੀ, ਪੈਂਤੀ, ਜੋ ਤੁਹਾਡੀ ਕਪੈਸਿਟੀ ਰਿਕੁਆਇਰਮੈਂਟ ਹੈ, ਹਰ ਇੱਕ ਅਵੇਲੇਬਲ।
ਹੂੰ ਹੂੰ ਕਹਿੰਦੇ ਜੀ ਦੀਵਾਲੀ ਨੂੰ ਲੈ ਕੇ ਸੈਣੀ ਇਲੈਕਟ੍ਰੋਨਿਕ ਨੇ ਵੱਡਾ ਧਮਾਕਾ ਕੀਤਾ ਹੋਇਆ ਹੈ। ਸਾਰਾ ਇਲੈਕਟ੍ਰੋਨਿਕ ਦਾ ਸਮਾਨ ਮਿਲਦਾ ਇੱਕ ਹੀ ਛੱਤ ਦੇ ਨੀਚੇ। ਬਜਾਜ ਕਾਰਡ ਲੈ ਕੇ ਪਹੁੰਚ ਸਕਦੇ ਹੋ, ਕ੍ਰੈਡਿਟ ਕਾਰਡ ਤੇ ਸਕੀਮਾਂ ਲੱਗੀਆਂ ਹੋਈਆਂ, ਕੈਸ਼ਬੈਕ ਆਫਰਾਂ ਲੱਗੀਆਂ ਹੋਈਆਂ, ਹੋਰ ਅਨੇਕਾਂ ਜਿਹੜੇ ਇਨਾਮ ਨੇ, ਸਿਲੈਕਟਡ ਮਾਡਲਾਂ ਦੇ ਉੱਪਰ ਜਿਹੜੇ ਗਿਫਟ ਨੇ ਉਹ ਦਿੱਤੇ ਜਾ ਰਹੇ ਨੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਵੀਡੀਓ ਨੂੰ ਵਾਚ ਕਰੋ ਤੇ ਸੈਣੀ ਇਲੈਕਟ੍ਰੋਨਿਕ ਨਿੱਜਰ ਚੌਂਕ ਖਰੜ ਵਿੱਚ ਪਹੁੰਚੋ। ਧੰਨਵਾਦ ਜੀ।